ਦੋਸਤੋ, ਇਸ ਭੈਣ ਨੇ ਦੇਖੋ ਕਿੰਨਾ ਸੋਹਣਾ ਗੀਤ ਗਾਇਆ ਹੈ। ਤੇ ਸ਼ਾਮ ਦਾ ਵੇਲਾ ਹੈ, ਮਾਤਾ ਰੋਟੀਆਂ ਪਕਾ ਰਹੀ ਹੈ ਤੇ ਆਪ ਬੈਠੀ ਕੁਰਸੀ ਤੇ ਕਾਪੀ ਫੜ ਕੇ ਪੜ੍ਹ ਰਹੀ ਹੈ। ਨਾਲ ਦੂਜੇ ਭੈਣ ਭਾਈ ਥੱਲੇ ਬਹਿ ਕੇ ਰੋਟੀ ਖਾ ਰਹੇ ਨੇ ਤੇ ਬੜਾ ਸੋਹਣਾ ਗੀਤ ਗਾਇਆ ਇਸ ਭੈਣ ਨੇ। ਹੌਸਲਾ ਅਫਜ਼ਾਈ ਕਰਿਓ ਇਹਨਾਂ ਉੱਭਰਦਿਆਂ ਸਿਤਾਰਿਆਂ ਦੀ। ਸਾਡੇ ਚੈਨਲ ਦਾ ਮੇਨ ਮਕਸਦ ਪੰਜਾਬ ਦੇ ਛੁਪੇ ਹੋਏ ਟੈਲੈਂਟ ਨੂੰ ਅੱਗੇ ਲੈ ਕੇ ਆਉਣਾ, ਸੋ ਤੁਸੀਂ ਸਾਡਾ ਸਾਥ ਦਿਓ, ਇਹਨਾਂ ਉੱਭਰਦੇ ਸਿਤਾਰਿਆਂ ਦੀ ਸਪੋਰਟ ਕਰੋ। ਸਪੋਰਟ ਕਿਵੇਂ ਕਰਨੀ? ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰਕੇ ਹੌਸਲਾ ਅਫਜ਼ਾਈ ਇਹਨਾਂ ਦੀ ਕਰ ਦਿਓ ਵੱਧ ਤੋਂ ਵੱਧ। ਦੇਖੋ ਤੁਸੀਂ ਇਹ ਪੂਰੀ ਵੀਡੀਓ, ਹੋਰ ਚੀਜ਼ਾਂ ਬੜੀਆਂ ਸ਼ੇਅਰ ਕਰਦੇ ਆ, ਇਦਾਂ ਦੀਆਂ ਵੀਡੀਓ ਸ਼ੇਅਰ ਕਰਿਆ ਕਰੋ ਦੋਸਤੋ। ਬਹੁਤ ਹੀ ਸੋਹਣਾ ਗਾਇਆ, ਮੈਂ ਕਹਿੰਦਾ ਵੀ ਆਵਾਜ਼ ਜੇਕਰ ਇਹਨੂੰ ਸਪੋਰਟ ਦਿੱਤੀ ਜਾਵੇ ਤਾਂ ਇਹ ਕੁੜੀ, ਇਹ ਭੈਣ ਆਉਣ ਵਾਲੇ ਸਮੇਂ ਦੇ ਵਿੱਚ ਸਟਾਰ ਬਣ ਸਕਦੀ ਹੈ।
ਭਾਵੇਂ ਹੋਰ ਸਾਰਾ ਜੱਗ ਵਸਦਾ ਹੋਏ, ਭਾਵੇਂ ਹੋਰ ਸਾਰਾ ਜੱਗ ਵਸਦਾ, ਸਾਰਾ ਜੱਗ ਕਹਿੰਦਾ ਏ ਓਏ ਮਾਂ ਦੇ ਪੈਰਾਂ ਹੇਠਾਂ ਰੱਬ ਵਸਦਾ ਓਏ, ਮਾਂ ਦੇ ਪੈਰਾਂ ਹੇਠਾਂ ਰੱਬ ਵਸਦਾ। ਜੀ ਸੋਹਣਿਆ, ਜੀ ਸੋਹਣਿਆ, ਵੇ ਘੁੱਟ ਸਬਰਾਂ ਦਾ ਪੀਣਾ ਏ, ਵੇ ਘੁੱਟ ਸਬਰਾਂ ਦਾ ਪੀਣਾ ਏ। ਜਿਸ ਘਰ ਵੀਰ ਨਹੀਂ ਹੋਏ ਕਾਹਦਾ ਭੈਣਾਂ ਦਾ ਜੀਣਾ ਏ ਓਏ ਕਾ। ਵੇ ਘੁੱਟ ਸਬਰਾਂ ਦਾ ਪੀਣਾ ਏ, ਵੇ ਘੁੱਟ ਸਬਰਾਂ ਦਾ ਪੀਣਾ ਏ। ਜਿਸ ਘਰ ਵੀਰ ਨਹੀਂ ਹੋਏ ਕਾਹਦਾ ਭੈਣਾਂ ਦਾ ਜੀਣਾ ਏ ਓਏ ਕਾ।